ਮਹਾਰਾਜ ਕਹਿੰਦੇ, ਇਸ ਰਾਹ ਦੇ ਵਿੱਚ ਬੜਾ ਵੱਡਾ ਮੀਂਹ ਪੈ ਰਿਹਾ ਹੈ। ਕਾਹਦਾ ਹੈ? ਰੁਕਾਵਟ ਦਾ। ਮਨ ਦੇ ਵਿੱਚੋਂ ਆਪਣੇ ਹੀ ਪੁਰਾਣੇ ਕੀਤੇ ਹੋਏ ਕਰਮ ਉੱਠ ਕੇ ਖੜ੍ਹੇ ਹੋ ਜਾਂਦੇ ਨੇ ਜਦੋਂ ਕੋਈ ਜਪ ਤਪ ਕਰਦਾ ਹੈ। ਮਨ ਦੇ ਵਿੱਚੋਂ ਆਪਣੇ ਹੀ ਪੁਰਾਤਨ ਪਏ ਹੋਏ ਖਜ਼ਾਨੇ ਮਨੁੱਖ ਦਾ ਰਸਤਾ ਰੋਕ ਕੇ ਖਲੋ ਜਾਂਦੇ ਨੇ। ਔਰ ਜਿਉਂ-ਜਿਉਂ ਬੰਦਾ ਤੇਜ਼ੀ ਵਿੱਚ, ਸਪੀਡ ਵਿੱਚ ਵਧੇਗਾ, ਉਹ ਹੋਰ ਤੇਜ਼ੀ ਨਾਲ ਖੜ੍ਹੇ ਹੋਣਗੇ। ਇਸ ਲਈ ਬਾਣੀ ਵਿੱਚ ਜਿਹੜੀ ਸਵੇਰੇ ਮਹਾਰਾਜ ਜੀ ਨੇ ਸਿੱਖ ਨੂੰ ਬਾਣੀ ਦਿੱਤੀ ਹੈ ਆਸਾ ਦੀ ਵਾਰ, ਉਹਦੇ ਉੱਤੇ ਲਿਖਿਆ ਹੋਇਆ ਜਿਹੜਾ ਹੈਡਿੰਗ ਸਿਰਲੇਖ ਹੈ, ਉਹ ਵੀ ਇੱਕ ਸੰਘਰਸ਼ ਦੀ, ਇੱਕ ਲੜਾਈ ਦੀ, ਇੱਕ ਜੰਗ ਦੀ ਗੱਲ ਕਰਦਾ ਹੈ। ਔਰ ਸਾਰੀਆਂ ਵਾਰਾਂ ਦਾ ਸੰਬੰਧ ਲੜਾਈ ਨਾਲ ਹੈ, ਯੁੱਧ ਨਾਲ ਹੈ। ਇਸ ਲਈ ਇਹ ਮੰਨਿਆ ਗਿਆ ਹੈ ਕਿ ਇਹ ਜਿਹੜੀਆਂ ਧੁਨੀਆਂ ਨੇ, ਜਿਵੇਂ ਆਸਾ ਦੀ ਵਾਰ ਦੇ ਉੱਤੇ ਆਇਆ ਕਿ ਟੂੰਡੈ ਅਸਰਾਜੈ ਕੀ ਧੁਨੀ ਗਾਵਣੀ, ਵਾਰ ਸ਼ਲੋਕਾਂ ਨਾਲ, ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ। ਟੂੰਡੈ ਅਸਰਾਜੈ ਕੀ ਧੁਨੀ ਗਾਵਣੀ। ਇਹ ਧੁਨੀਆਂ ਗੁਰੂ ਹਰਗੋਬਿੰਦ ਸਾਹਿਬ ਨੇ ਕਿਉਂ ਚੜ੍ਹਾਈਆਂ? ਇਹ ਦੱਸਣ ਵਾਸਤੇ ਕਿ ਵਾਰ ਦਾ ਸੰਬੰਧ ਹਮੇਸ਼ਾ ਸੰਘਰਸ਼ ਨਾਲ ਹੈ, ਪਾਵਰਫੁਲ ਲੋਕਾਂ ਨਾਲ ਹੈ, ਕਮਜ਼ੋਰ ਲੋਕਾਂ ਦੇ ਨਾਲ ਨਹੀਂ ਹੈ। ਜਿਹੜੇ ਸੰਘਰਸ਼ ਕਰਦੇ ਨੇ, ਜਿਹੜਾ ਆਪਣਾ ਦੇਸ਼ ਜਿੱਤਣ ਵਾਸਤੇ ਤੁਰਦੇ ਨੇ, ਇਹ ਉਹਨਾਂ ਵਾਸਤੇ ਹੈ। ਇਸ ਕਰਕੇ ਟੂੰਡੇ ਅਸਰਾਜੇ ਦੀ ਧੁਨੀ ਉੱਤੇ ਲਿਖੀ ਹੋਈ ਹੈ। ਆਸਾ ਦੀ ਵਾਰ ਦੇ ਉੱਤੇ ਸਿਰਲੇਖ ਮਹਾਰਾਜ ਨੇ ਤਾਂ ਦਿੱਤਾ ਹੈ ਕਿ ਤੇਰਾ ਵੀ ਜਿਹੜਾ ਦੇਸ਼ ਹੈ ਨਾ, ਤੇਰੇ ਅੰਦਰ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਸਰਾਮ, ਉਹ ਤੇਰੇ ਪੰਜ ਵਿਕਾਰਾਂ ਨੇ ਤੇਰੇ ਹੱਥ ਪੈਰ ਵੱਢ ਕੇ ਤੈਨੂੰ ਵੀ ਕੱਢ ਦਿੱਤਾ ਘਰੋਂ। ਮਹਾਰਾਜ ਪਿੰਗਲਾ ਕਹਿੰਦੇ ਨੇ ਨਾ ਬੰਦੇ ਨੂੰ ਨਾਮ ਤੋਂ ਬਿਨਾਂ। ਪਿੰਗਲੇ ਦਾ ਮਤਲਬ ਕੀ? ਹੱਥ ਪੈਰ ਕੰਮ ਹੀ ਨਹੀਂ ਕਰਦੇ। ਇਹ ਹੱਥ ਪੈਰ, ਵਾਹ ਨਹੀਂ ਚੱਲਦੀ। ਪਰ ਗੁਰੂ ਸਾਹਿਬ ਕਹਿੰਦੇ, ਜਿਵੇਂ ਉਸ ਅਸਰਾਜ ਨੇ ਪਰਤ ਕੇ ਫਿਰ ਹਮਲਾ ਕਰਕੇ ਆਪਣੇ ਦੇਸ਼ ਨੂੰ ਛੁਡਾਇਆ ਤੇ ਉਹਦੇ ਵਿੱਚ ਸੰਘਰਸ਼ ਕੀਤਾ ਹੈ, ਇਸੇ ਤਰ੍ਹਾਂ ਇਹ ਜਿਹੜਾ ਆਤਮਿਕ ਰਾਜ ਹੈ, ਅੰਦਰਲਾ ਰਾਜ, ਇਹਨੂੰ ਤੂੰ ਪ੍ਰਾਪਤ ਕਰਨ ਵਾਸਤੇ ਜੇ ਤੁਰਨਾ ਹੈ, ਇਹ ਸੂਰਮਿਆਂ ਦਾ ਰਸਤਾ ਹੈ। ਇਸ ਕਰਕੇ ਇਹਨਾਂ ਸ਼ਲੋਕਾਂ ਦੇ ਵਿੱਚ ਸਾਰਾ ਸੰਘਰਸ਼ ਹੈ, ਜਿਹਦੇ ਵਿੱਚ ਮਹਾਰਾਜ ਕਹਿਣਗੇ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਅੱਗੇ ਸ਼ਲੋਕ ਸਾਰੇ ਇਸ ਤਰ੍ਹਾਂ ਦੇ ਆਉਣੇ ਨੇ, ਜਿਨ੍ਹਾਂ ਵਿੱਚ ਧਰਮ ਦੇ ਮਾਰਗ ਤੇ ਤੁਰਨ ਵਾਲੇ ਬੰਦੇ ਨੂੰ ਉਕਸਾਇਆ ਗਿਆ ਹੈ ਕਿ ਤੇਰੇ ਹੀ ਕੀਤੇ ਹੋਏ ਕਰਮ ਤੇ ਤੇਰੇ ਪੰਜ ਵਿਕਾਰ ਔਰ ਇਹ ਸਾਰੀਆਂ ਚੀਜ਼ਾਂ ਹੁਣ ਤੇਰਾ ਮੁਕਾਬਲਾ ਕਰਨਗੀਆਂ ਤੇ ਤੂੰ ਫੈਸਲਾ ਕਰਕੇ ਹੁਣ ਇਸ ਮਾਰਗ ਦੇ ਉੱਤੇ ਤੁਰਨਾ ਹੈ। ਜੇ ਤੂੰ ਡਬਲ ਮਾਈਂਡ ਹੋ ਗਿਆ, ਇੱਕ ਕਦਮ ਵੀ ਨਹੀਂ ਤੁਰ ਸਕਦਾ। ਪਹਿਲਾਂ ਤੂੰ ਆਪਣੀ ਮੰਜ਼ਿਲ ਮਿੱਥ, ਜੇ ਤੇਰੀ ਮੰਜ਼ਲ ਹੀ ਨਹੀਂ, ਉਹ ਸਿਪਾਹੀ ਕਿਵੇਂ ਲੜੇਗਾ ਜਿਹਨੇ ਮੰਜ਼ਲ ਨਹੀਂ ਮਿੱਥੀ? ਉਹ ਤੇ ਕਮਜ਼ੋਰ ਹੋ ਗਿਆ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਝਾੜ ਝੱਖੜ, ਝੱਖੜ ਦਾ ਅਰਥ ਤੂਫਾਨ ਆ ਰਿਹਾ ਤੇਰੇ ਮਨ ਵਿੱਚੋਂ ਵਿਚਾਰਾਂ ਦਾ। ਨੈਗੇਟਿਵਿਟੀ ਵਿਚਾਰ ਜਿਹੜੇ ਤੈਨੂੰ ਰੋਕਦੇ ਨੇ, ਜਿਹੜੇ ਤੈਨੂੰ ਕਮਜ਼ੋਰ ਕਰਦੇ ਨੇ, ਜਿਹੜੇ ਤੈਨੂੰ ਡਬਲ ਮਾਈਂਡ ਕਰਦੇ ਨੇ, ਜਿਨ੍ਹਾਂ ਬਾਰੇ ਆਸਾ ਦੀ ਵਾਰ ਵਿੱਚ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਬੀਜ ਟੁੱਟ ਗਿਆ ਉਹਦਾ ਫਲ ਕਿਵੇਂ ਲੱਗੇਗਾ ਉਹਨੂੰ? ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂੰ ਰੁੱਤ ਹੋਏ। ਜੇ ਤੂੰ ਡਬਲ ਮਾਈਂਡ ਹੋ ਗਿਆ ਇਸ ਮਾਰਗ ਤੇ, ਤੂੰ ਇੱਕ ਕਦਮ ਵੀ ਨਹੀਂ ਤੁਰ ਸਕੇਗਾ। ਗੁਰੂ ਨੇ ਤੇਰੀ ਸਹਾਇਤਾ ਵੀ ਨਹੀਂ ਕਰਨੀ, ਕਿਉਂਕਿ ਪਰਮਾਤਮਾ ਦਾ ਨਿਯਮ ਹੈ, ਗੁਰੂ ਦਾ ਨਿਯਮ ਹੈ, ਉਹ ਵੀ ਸਹਾਇਤਾ ਤਾਂ ਕਰਦਾ ਜੇ ਮਨੁੱਖ ਪਹਿਲਾਂ ਸਾਬਤ ਦਿਲ ਹੁੰਦਾ ਹੈ।